ਵੰਤੀ ਡਾਕਟਰ ਬਲਬੀ ਸਿੰਘ ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ 2 ਅਕਤੂਬਰ ਗਾਂਧੀ ਜਨਮ ਦਿਤੀ ਤੱਕ ਚਲਾਈ ਜਾਣ ਵਾਲੀ ਸਵੱਛਤਾ ਮੁਹਿੰਮ ਇਸ ਮੁਹਿੰਮ ਦੇ ਤਹਿਤ ਕਾਰਵਾਈ ਗਈ ਸਵੱਛਤਾ ਹੀ ਸੇਵਾ ਦੇ ਲਈ ਮੈਰਾਥਨ ਜੋ ਡਾਕਟਰ ਬਲਬੀ ਸਿੰਘ ਦੇ ਮੈਰਾਥਨ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਇਹ ਰਿਕਰਨਾ ਸਾਣਾ ਬਹੁਤ ਜ਼ਰੂਰੀ ਹੈ ਸਵੱਛਤਾ ਹੀ ਸੇਵਾ ਹੈ ਇਹਦੇ ਨਾਲ ਇਹਨਾਂ ਨੂੰ ਜੋੜਨਾ ਔਰ ਇਹਨਾਂ ਨੂੰ ਜਿਹੜਾ ਪਰਸਨਲ ਆਈਡੀ ਕੋ ਲੈ ਕੇ ਆਪਣੇ ਮੱਲੇ ਦੇ ਵਿੱਚ ਕੁਦਰਤ ਦੇ ਨਾਲ ਜੋੜਨਾ ਔਰ ਸਫਾਈ ਦੇ ਨਾਲ ਬੱਚਿਆਂ ਦੇ ਵਿੱਚ ਬੱਚਿਆਂ ਨੂੰ ਸਫਾਈ ਐਮ ਕਦੋਂ ਦੀ ਪੀ ਐਮ ਤਾਂ ਹੈਗੀ ਆ ਉਹਦੀ ਕੀ ਇੰਪੋਰਟੈਂਸ ਹੈ ਬੱਚਿਆਂ ਨੂੰ ਪਤਾ ਹੋਵੇ ਉਹਦੇ ਨਾਲ ਬਹੁਤ ਫਾਇਦਾ ਹੁੰਦਾ ਹੈ ਜੇ ਕਿਉਂਕਿ ਜਿੰਨੇ ਜ਼ਿਆਦਾ ਕਿਦੋਂ ਮੈਂ ਜੱਡੀ ਕਰਾਉਂਦਾ ਸੀ ਜਦੋਂ ਬਈ ਬੜੀ ਹੁੰਦਾ ਸੀ ਜੇ ਕਿ ਤੇ ਲੇਟ ਹੋ ਜਾਂਦਾ ਜਦੋਂ ਅੰਬਰ ਲਾਈਟ ਤਾਂ ਨਹੀਂ ਕਰਦੇ ਬੱਚਿਆਂ ਨੂੰ ਘਰ ਇਸਖਾਦੇ ਹੁੰਦੇ ਸੀ ਬੱਚੇ ਡੋਬਦੇ ਸਨ ਪਰ ਪਾਤੀ ਦੇ ਨਹੀਂ ਰੋਕਦੇ ਵੱਡੇ ਵੱਡੇ ਆ ਆ ਬੱਚੇ ਨੂੰ ਰੋਕਦੇ ਬੱਚੇ ਤੋਂ ਸਿੱਖਿਆ ਦੇ ਜੀ ਜੂ ਸਾਨੂੰ ਦੱਸਿਆ ਸੀਗਾ ਉਹ ਤੁੰਗੀ ਕਰਾਉਂਦੇ ਵੱਡੀ ਕਰਾਉਂਦੇ ਉਹਨਾਂ ਵਾਲਾ ਕੰਮ ਹੈ ਜੇ ਲਾਈਟ ਆ ਜੀ ਜੜੀ ਲਾਈਟ ਕ੍ਰੋਸ ਕਰਦੇ ਸੋ ਇਹ ਜੇ ਤਾਂ ਜਿਹੜਾ ਤੁਸੀਂ ਬੱਚਾ ਤੋਂ ਜਿਹੜੇ ਹੁੰਦੇ ਆ ਨਾ ਮੌਤ ਕੋਈ ਸਿੱਖਦੇ ਹੋ ਕਿ ਬੱਚਿਆਂ ਨੂੰ ਅਧਿਕਤ ਕਰਤਾ ਜਾਵੇ ਜਿਹੜਾ ਪਲਾਸਟਿਕ ਦਾ ਯੂਜ਼ ਹੈ ਇਹਨੂੰ ਆਪਾਂ ਕਰ ਕਰਦੇ ਆ ਤੇ ਜਿਹੜੀ ਇਹ ਉਮਰ ਆਉਂਦੀ ਹੈ ਸਿੱਖਣ ਦੀ ਉਮਰ ਆ ਬਾਅਦ ਵਿੱਚ ਆਤਾ ਨਾ ਪਈਆਂ ਹੁੰਦੀਆਂ ਬੱਚਿਆਂ ਦੀ ਉਹ ਕੇਦ ਨਹੀਂ ਹੁੰਦੀਆਂ ਜਿਹੜੀਆਂ ਬੱਚਿਆਂ ਨੂੰ ਚੱਲਿਆ ਆਤਾ ਜਿਹੜੇ ਪਰਸਪ ਦੇ ਉਹਨਾਂ ਨੇ ਮਾਨੂੰ ਆਪ ਪਾਰਤੀ ਸਕੂਲ ਦੇ ਬੱਚੇ ਨੂੰ ਕੰਦਾਂ ਨੂੰ ਸਾਫ਼ ਕਰਨਾ ਉਹਦੇ ਇਸਲਾਮ ਕਰਨਾ। ਕਾਣਾਖਾਂਟ ਕੋਲ ਆਪ ਕੋਲ ਇਹੋ ਉੱਤਕੀ ਬੜਕੀ ਹੋਣੀ ਆਤਾ ਉਸ ਦੀ। ਇਸੇ ਤਰ੍ਹਾਂ ਪਲਾਸਟਿਕ ਨਹੀਂ ਯੂਜ਼ ਕਰਨਾ ਘਰ ਦੇ ਵਾਸਤੇ ਫਸੇ ਫਸੇ ਕਾਜੀ ਉਹ ਮਲੇਜੇ ਚਕੜ ਦੇ ਵਿੱਚ ਨਹੀਂ ਹੋਣਾ ਚਾਹੀਦਾ ਗੂੜਾ ਨਹੀਂ ਹੋਣਾ ਚਾਹੀਦਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈ ਇਹ ਬਹੁਤ ਉਹਨਾਂ ਦਾ ਅਮਰੋਲ ਹੈ। ਇਸ ਕਰਕੇ ਬਹੁਤ اچھی ਸ਼ੁਰੂਆਤ ਹੈ ਬੱਚਿਆਂ ਨੂੰ ਕਿਹਾ ਗਿਆ ਲੱਡੀ ਲੱਡੀ ਔਰ ਅਸੀਂ ਇਹਦੇ ਵਿੱਚ ਐਡ ਕਰਨ ਜਾ ਰਹੇ ਹਾਂ ਕਿ ਜਿਹੜਾ ਬੱਚਾ ਵੀ ਪਲੱਸ 2 ਕਰਦਾ ਹੈ ਜਿਹੜਾ ਵੀ ਕੋਈ ਬੱਚਾ ਗ੍ਰੈਜੂਏਟ ਕਰਦਾ ਉਹਨੇ ਇੱਕ ਜਿਹੜਾ ਹੈ ਨਾ ਉਹ ਲਾਈਫ ਸਕਿੱਲ ਕਰਨਾ ਮੈਨੂੰ ਬਟਨ ਪਾਸਵਰਡ ਨਾਲ ਨਾਲ ਜਿਨੇ ਕੋਈ ਜੀ ਮੌਜੂਦ ਗੀੜ ਹੋ ਗਿਆ ਕਿਸੇ ਦੇ ਸਾਫ ਲੜ ਗਿਆ ਕੋਈ ਐਕਸੀਡੈਂਟ ਹੋ ਗਿਆ ਕਿਸੇ ਨੂੰ ਕਿੱਦਾਂ ਸੈੱਟ ਕਰਨਾ ਕਿਸੇ ਦੇ ਕੋਈ ਛੋਟੀ ਮੋਟੀ ਹੋਰ ਹਾਪਰ ਚਾਹੀ ਹੋ ਗਿਆ ਉਹਨਾਂ ਨੇ ਕਿਸ ਤਰ੍ਹਾਂ ਹੀਲ ਕਰਨਾ ਜਿਵੇਂ ਡਾਕਟਰ ਨਹੀਂ ਆ ਜਾਂਦਾ ਉਹਨੇ ਕਿਵੇਂ ਉਹ ਬੱਚਾ ਸਿੱਖਣਾ ਚਾਹਣਾ ਕੀ ਕਰ ਸਕਦੇ ਆ ਡਾਕਟਰ ਜੀ ਆਪਾਂ ਤਾਂ ਇਹ ਹੂਨ ਬਗਦਾ ਹੂਨ ਕਿਦਾ ਰੋਕ ਸਕਦੇ ਆ ਪਰ ਹੂਨ ਰੋਕਿਆ ਜਾਂਦਾ ਉਹਦੇ ਵਾਸਤੇ ਬਸਮਾਉਂਦਾ ਲਓ ਤੇ ਕਿਰ ਇਹ ਵਾਲੀ ਜਿਹੜੀ ਹੈਗੀ ਆ ਪਲਸ ਆਪੀਸ ਪ੍ਰੈਸ ਕਰਕੇ ਬੱਚਿਆਂ ਨੂੰ ਇਹ ਵੀ ਸਪਿਰਟ ਪਲਸ ਕਰਾਓ ਇਹ ਸਾਰਾ ਕੁਝ ਪਾਰਟ ਹੈ ਜਿਹੜੀ ਤੇ ਆਪਣੇ ਜੀ ਮਾਈਂਡ ਦੀ ਸਵੱਛਤਾ ਆਪਣੇ ਸੀਰੀ ਦੀ ਸਵੱਛਤਾ ਤੇ ਆਪਣੇ ਘਰ ਦੇ ਵਿੱਚ ਵੀ ਮੈਂ ਦੱਸ ਰਿਹਾ ਸੀਗਾ ਕਿ ਜਿਹੜੇ ਡੈਂਗੂ ਦੇ ਹੋਛੀਏ ਸਾਰੇ ਬੰਦੇ ਜਿਹੜੇ ਆ ਗਿਆ ਜਿਹੜੀ ਅੰਨੀ ਗੱਲ ਸਮਝਣ ਦੇ ਜਿਹੜਾ ਆਪਣਾ ਥੋੜਾ ਚਾਇਸ ਹੋ ਜਾ ਚਾਹ ਵੀ ਦਰ ਆਉਂਦੇ ਆ ਤੇ ਆ ਦੇ ਦੋ ਜੋ ਫਾਰਮਿੰਗ ਵਾਪ ਤੇ ਚਲ ਰਿਹਾ ਚ ਕਿ ਪੰਜਾਬ ਸਾਡੇ ਘਰ ਦਾ ਤਾਜ਼ਾ ਫਰੂਟ ਆਦਿ ਉਹਦੇ ਦੇ ਪਾਲਸ਼ਾਲੇ ਪੂਰੇ ਰੱਖਦੇ ਹੋ ਉਹਨਾਂ ਅਸਿਰ ਬਸੇ ਪਾਣੀ ਨਾ ਕਰਾਉਣੀ ਥੋੜਾ ਹੋਵੇ ਇਹੋ ਜਿਹੜਾ ਗੱਲ ਤੋਂ ਆਇਆ ਜਿਹੜਾ ਕਿ ਥੋੜੇ ਬਰਾਣੀ ਵੀਡੀਓ ਜਿੱਦਾਂ ਦੇਖੇਲ ਕਰਦੇ ਹੋ ਉਹ ਥੋੜੇ ਜਿਹੋੜਾ ਸ਼ਿਰਕਾ ਕਰਦੇ ਜਾਂ ਜੇ ਫਿਰ ਵੀ ਮੱਛਰਾਂ ਦਾ ਸਾਡੇ ਸ਼ਹਿਰ ਦੇ ਮਤਲਬ ਦੱਸ ਦਿਓ ਤੇ ਆਪਾਂ ਕਮਿਊਨੀਕੇਸ਼ਨ ਵੀ ਕਰਦੇ ਆ ਔਰ ਐਸੀ ਲਾਰਜ ਵੀ ਕਰਦੇ ਆ ਤੇ ਆਪਾਂ ਗੱਲਬਾਤ ਦੀ ਪਰਵਾਹ ਨਹੀਂ ਕਰਦੇ